ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਮੈਂ ਖੜਾ ਹਰਚੰਦਪੁਰਾ ਬੰਨ ਤੇ। 10 ਤਰੀਕ ਅੱਜ, ਟਾਈਮ ਲਗਭਗ 3 ਵਜੇ ਦੇ ਕਰੀਬ ਦਾ ਟਾਈਮ ਆ। ਜੇਸੀਬੀ ਤੁਸੀਂ ਦੇਖ ਸਕਦੇ ਹੋ ਇੱਥੇ ਪਹੁੰਚ ਗਈ, ਪੌਕਲੈਨ ਪਹੁੰਚ ਗਈ, ਕਿਉਂਕਿ ਜਿਹੜਾ ਪਹਿਲਾਂ ਵਾਲਾ ਬੰਨ ਸੀਗਾ ਉਹ ਕਮਜ਼ੋਰ ਹੋ ਗਿਆ। ਪਿਛਲੇ 10 ਦਿਨਾਂ ਤੋਂ ਉੱਥੇ ਸੇਵਾ ਚੱਲ ਰਹੀ ਸੀ। ਹੁਣ ਉਸ ਤੇ ਜਿਹੜੀਆਂ ਉਮੀਦਾਂ ਥੋੜ੍ਹੀਆਂ ਜਿਹੀਆਂ ਘੱਟ ਨੇ, ਕਿਉਂਕਿ ਉਹ ਕਦੇ ਵੀ ਟੁੱਟ ਸਕਦਾ। ਰੱਬ ਨਾ ਕਰੇ ਕਿ ਟੁੱਟੇ, ਪਰ ਉਹ ਕਦੇ ਵੀ ਟੁੱਟ ਸਕਦਾ। ਉਸ ਚੀਜ਼ ਨੂੰ ਦੇਖਦੇ ਹੋਏ ਜਿਹੜਾ ਦੂਜਾ ਬੰਨ ਆ, ਤੁਸੀਂ ਦੇਖ ਸਕਦੇ ਹੋ, ਉਸ ਨੂੰ ਜੇਸੀਬੀ ਤੇ ਪੌਕਲੈਨ ਪੱਕਾ ਕਰਨ ਤੇ ਲੱਗੀ ਹੋਈ ਆ। ਮੇਰੇ ਨਾਲ ਇੱਥੇ ਇਲਾਕਾ ਨਿਵਾਸੀ ਮੌਜੂਦ ਨੇ, ਆਪਾਂ ਉਹਨਾਂ ਤੋਂ ਜਿਹੜੀ ਮੌਕੇ ਦੀ ਰਿਪੋਰਟ ਲੈਂਦੇ ਹਾਂ, ਇਸ ਟਾਈਮ ਇੱਥੇ ਸਥਿਤੀ ਕੀ ਬਣੀ ਹੋਈ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਜੀ ਆਪਣਾ?
ਦਲਵੀਰ ਸਿੰਘ ਜੀ, ਸਰਪੰਚ ਹਰਚੰਦਪੁਰਾ ਜੀ।
ਅੱਛਾ ਜੀ, ਇਸ ਟਾਈਮ ਜਿਹੜੀ ਸਥਿਤੀ ਕੀ ਬਣੀ ਹੋਈ ਆ ਹਰਚੰਦਪੁਰੇ ਬੰਨ ਤੇ?
ਸਥਿਤੀ ਦਾ ਜੀ ਦੇਖੋ ਡਾਮਾਡੋਲ ਹੀ ਹੈ ਜੀ।
ਹਾਂਜੀ।
ਆਹ ਬੰਨ ਹੈ ਜਿਹੜਾ, ਜਿਹੜੇ ਇੱਧਰ ਖੜੇ ਅਸੀਂ ਪਹਿਲਾਂ ਲਾਈ ਆ ਇੱਥੇ ਥੈਲੇ, ਉਹ ਬਹੁਤ ਕਮਜ਼ੋਰ ਹੋ ਗਿਆ ਜੀ, ਵਿਚਾਲੋਂ ਤਰੇੜਾਂ ਪਾਟ ਗਈਆਂ।
ਹਾਂਜੀ, ਠੀਕ ਹੈ ਜੀ।
ਚਲੋ ਫਿਰ ਸੰਗਤ ਸਾਡੇ ਮੇਨ ਬੰਦੇ ਸਾਰੇ ਕਹਿਣ ਲੱਗੇ, ਕਹਿੰਦੇ ਵੀ ਆਪਾਂ ਅਗਲੇ ਪਾਸੇ ਹੋਰ ਬੰਨ ਨਵਾਂ ਲਾਈਏ, ਮਿੱਟੀ ਇੱਧਰਲੇ ਪਾਸੋਂ ਚੱਕ ਕੇ ਵੀ ਬੰਨ ਉਹਨੂੰ ਆਪਾਂ ਤਕੜਾ ਕਰ ਲੈਂਦੇ ਹਾਂ, ਜੇ ਕੱਲ੍ਹ ਨੂੰ ਟੁੱਟਦਾ ਵੀ ਹੈ ਤਾਂ ਆਪਣਾ ਇਲਾਕਾ ਸਾਰਾ ਬਚਦਾ ਇਸ ਗੱਲ ਨਾਲ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ, ਇਹ ਬੰਨ ਬਿਲਕੁਲ ਹੀ ਕਮਜ਼ੋਰ ਹੋ ਗਿਆ?
ਇਹ ਤਾਂ ਬਿਲਕੁਲ ਹੀ ਕਮਜ਼ੋਰ ਹੋ ਗਈ, ਇਹ ਤਾਂ ਤੇੜਾਂ ਆ ਗਈਆਂ ਵਿਚਾਲੋਂ।
ਅੱਛਾ ਜੀ, ਇਸ ਤੇ ਹੁਣ ਕੋਈ ਉਮੀਦ ਨਹੀਂ ਰਹੀ?
ਹਾਂਜੀ, ਨਾ ਇਹਦੇ ਤੇ ਉਮੀਦ ਨਹੀਂ ਹੈਗੀ ਜੀ,
ਮਤਲਬ ਜਿਹੜੀ ਆਪਾਂ ਪਿਛਲੇ 10 ਦਿਨਾਂ ਤੋਂ ਇੱਥੇ ਸੇਵਾ ਕਰ ਰਹੇ ਸੀ, ਮਿਹਨਤ ਕਰ ਰਹੇ ਸੀ, ਉਹ
ਬਰਬਾਦ ਹੋ ਗਈ ਜੀ ਸਾਡੀ ਮਿਹਨਤ ਉਹ।
ਅੱਛਾ ਜੀ।
ਹਾਂਜੀ ਹਾਂ।
ਤੇ ਹੁਣ ਕੀ ਜਿਹੜੀ ਉਹ ਜੇ ਉਹਦਾ ਕੀ ਪਲਾਨ ਆ, ਜਿਹੜਾ ਉਹ ਜੇਸੀਬੀ ਉਹ ਕੀ ਕਰ ਰਹੀ ਆ ਹੁਣ?
ਉਹ ਦੇਖੋ ਜੀ ਬੰਨ ਬੰਨ ਰਹੀ ਆ ਉਹ, ਵੀ ਜੇ ਇਹ ਕੱਲ੍ਹ ਨੂੰ ਟੁੱਟਦਾ ਵੀ ਆ ਤੇ ਉੱਥੇ ਸਾਡਾ ਬਚਾਅ ਹੋ ਸਕੇ ਵੀ ਇਹ ਜਿਹੜੇ ਅਗਲਾ ਏਰੀਆ ਜੀ।
ਹਾਂ। ਹਾਂਜੀ ਹਾਂਜੀ।
ਹਾਂ, 40-50 ਪਿੰਡ ਨੇ ਜੀ ਅੱਗੇ।
ਜੇ ਇਹ ਪਾਣੀ ਰੱਬ ਨਾ ਕਰੇ ਇਹ ਬੰਨ ਟੁੱਟਦਾ, ਤਾਂ ਫਿਰ ਉਹਨੂੰ ਧੱਕਾ ਨਹੀਂ ਵੱਜੂਗਾ? ਉਹ ਸਾਰਾ ਪਾਣੀ ਬਾਹਰਲੇ ਪਾਸੇ ਨਹੀਂ ਜਾਊਗਾ?
ਦੇਖੋ ਜੀ ਸਾਡਾ ਕੰਮ ਆ ਮਿਹਨਤ ਕਰਨਾ ਜੀ, ਤੇ ਫਲ ਪਾਉਣਾ ਉਸ ਪਰਮਾਤਮਾ ਨੇ ਆ, ਤੇ ਉਹ ਤਾਂ ਜੀ ਉਹਦੇ ਤੇ ਡੋਰੀ ਆ।
ਹਾਂਜੀ ਹਾਂਜੀ
ਹੁਣ ਦੇਖੋ ਸਾਡੀ ਤਾਂ ਮਿਹਨਤ ਆ ਜਾਰੀ ਆ।
ਹਾਂਜੀ। ਉਹ ਤਾਂ ਤੁਸੀਂ ਕਰੇ ਰਹੇ ਹੋ ਲਗਭਗ ਪਿਛਲੇ 10 ਦਿਨਾਂ ਤੋਂ।
ਹਾਂ ਘਰੇ। ਹਾਂਜੀ ਹਾਂ, ਹਾਂਜੀ
ਅੱਛਾ ਜੀ, ਹੁਣ ਜਿਹੜੀ ਸਥਿਤੀ ਓਵਰ ਕੰਟਰੋਲ ਹੋ ਰਹੀ ਆ?
ਹਾਂਜੀ, ਪਾਣੀ ਚੜ੍ਹ ਹੀ ਰਿਹਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂ ਹਾਂ।
ਇਹ ਜੇਸੀਬੀ ਜਿਹੜੀ ਪ੍ਰਸ਼ਾਸਨ ਨੇ ਦਿੱਤੀ ਹੈ ਜਾਂ ਕਿਸਾਨ ਆਪ ਲੈ ਕੇ ਆਏ ਨੇ ਜੀ?
ਦੇਖੋ ਜੀ ਜਿਹੜੀ ਪੋਪਲੈਂਡ ਹੈ ਪ੍ਰਸ਼ਾਸਨ ਨੇ ਦਿੱਤੀ ਹੈ, ਉਹ ਪਰਲੀ ਜੇਸੀਬੀ ਚੱਲ ਰਹੀ ਹੈ, ਉਹ ਕਿਸਾਨ ਆਪ ਲੈ ਕੇ ਆਏ ਨੇ ਜੀ।
ਹਾਂਜੀ। ਅੱਛਾ ਜੀ।
ਹਾਂਜੀ।
ਲੱਗ ਰਿਹਾ ਉਹ ਮੈਂ ਦੇਖ ਸਕਦਾ ਕਿ ਜੀਰੀ ਵਿੱਚ ਲੱਗ ਰਿਹਾ, ਕਿਸੇ ਦੀ ਜ਼ਮੀਨ ਵਿੱਚ ਲੱਗ ਰਿਹਾ, ਫਿਰ ਉਸ ਬੰਦੇ ਨੇ ਇਤਰਾਜ਼ ਨਹੀਂ ਕਰਿਆ ਜੇ ਉਹ ਨਾਲ ਖੜਿਆ ਆਪਣੇ ਜੀ?
ਦੇਖੋ ਜੀ ਉਹ ਨਾਲ ਖੜਾ ਸਾਡੇ ਲਾਭ ਸਿੰਘ ਹੈ ਸਾਧ ਮਾਜਰੇ ਤੋਂ, ਤੇ ਠੇਕੇ ਤੇ ਉਹਨੇ ਜ਼ਮੀਨ ਲਈ ਹੋਈ ਹੈ 60-65 ਹਜ਼ਾਰ ਨੂੰ ਇਹ।
ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ ਜੀ।
ਉਹ ਕਹਿੰਦਾ ਵੀ ਮੇਰੀ ਚਾਹੇ 4 ਕਿੱਲੇ ਫਸਲ ਬਰਬਾਦ ਹੁੰਦੀ ਆ ਪਰ ਇਲਾਕਾ ਬਚਣਾ ਚਾਹੀਦਾ।
ਅੱਛਾ ਜੀ।
ਉਹਨੇ ਇੰਨੀ ਦਰਿਆਦਰੀ ਦਿਖਾਈ ਹੈ ਸਾਨੂੰ ਵੀ ਹੋਰ ਬੰਦਾ ਦਿਖਾ ਨਹੀਂ ਸਕਦਾ।
ਔਰ ਹਾਂਜੀ। ਅੱਛਾ ਜੀ।
ਠੇਕੇ ਤੇ ਜ਼ਮੀਨ ਲੈ ਕੇ ਥੋੜ੍ਹਾ ਦਿਖਾ ਸਕਦਾ।
ਹਾਂਜੀ
ਲੋਕ ਮਾਲਕੀ 'ਚ ਕਹਿੰਦੇ ਨੇ ਵੀ ਅਸੀਂ ਨਹੀਂ ਲੱਗਣ ਦਿੰਦੇ।
ਹਾਂਜੀ ਹਾਂਜੀ। ਤਾਂ ਦੋਸਤੋ, ਮੇਰੇ ਨਾਲ ਇੱਕ ਮੇਰਾ ਭਰਾ ਹੋਰ ਇੱਥੇ ਮੌਜੂਦ ਆ, ਜਿਹੜਾ 24 ਘੰਟੇ ਇੱਥੇ ਡਿਊਟੀ ਦਿੰਦਾ। ਸਾਰੇ ਇਲਾਕਾ ਨਿਵਾਸੀ ਦੋਏ ਭਰਾ ਇੱਥੇ ਜਿਹੜਾ 24 ਘੰਟੇ ਮੌਜੂਦ ਰਹਿੰਦੇ ਨੇ, ਕੱਲੀ ਕੱਲੀ ਚੀਜ਼ ਆ ਜਿਹੜੀ ਖਬਰ ਇਲਾਕੇ ਵਾਲਿਆਂ ਨੂੰ ਦਿੰਦੇ ਰਹਿੰਦੇ ਨੇ, ਮਜ਼ਦੂਰਾਂ ਨੂੰ, ਸੇਵਾਦਾਰਾਂ ਨੂੰ, ਆਪਣੇ ਭਰਾਵਾਂ ਨੂੰ ਦਿੰਦੇ ਰਹਿੰਦੇ ਨੇ, ਤਾਂ ਕਿ ਆਪਣਾ ਬੰਨ ਜਿਹੜਾ ਮਜ਼ਬੂਤ ਰਵੇ। ਆਪਾਂ ਉਹਨਾਂ ਤੋਂ ਵੀ ਜਿਹੜੀ ਇਸ ਟਾਈਮ ਮੌਕੇ ਦੇ ਹਾਲਾਤ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਵੀਰੇ ਆਪਣਾ?
ਰਾਜਵੀਰ ਜੀ, ਬੂਟਾ ਸਿੰਘ ਵਾਲੇ ਤੋਂ।
ਅੱਛਾ, ਇਸ ਟਾਈਮ ਜਿਹੜੀ ਉਰੇ ਮੌਜੂਦਾ ਹਾਲਾਤ ਕੀ ਬਣੇ ਹੋਏ ਨੇ?
ਹਾਲਾਤ ਤਾਂ ਦੇਖੋ ਬਾਈ ਜੀ, 10 ਦਿਨ ਹੋ ਗਏ ਸਾਨੂੰ ਮਿਹਨਤ ਕਰਦਿਆਂ ਨੂੰ, ਹਨਾ।
ਹਾਂਜੀ
ਉਹਦਾ ਹਾਲਾਤ ਸਾਡੇ ਮਾੜੀ ਹੋ ਗਏ ਤੇ ਇੰਨੀ ਪਬਲਿਕ ਲੱਗ ਰਹੀ ਆ ਉਰੇ।
ਹਾਂਜੀ।
ਉਹ ਜਿਹੜਾ ਸਾਨੇ ਬੰਨ ਬੰਨਿਆ 10 ਦਿਨਾਂ ਦੇ ਵਿੱਚ, ਉਹ ਬਿਲਕੁਲ ਅੱਜ ਕਮਜ਼ੋਰ ਹੋ ਗਿਆ।
ਹਾਂ। ਅੱਛਾ ਜੀ।
ਪਾਣੀ ਇੰਨਾ ਕੁ ਜ਼ਿਆਦਾ ਵੱਧ ਰਿਹਾ ਵੀ ਬਹੁਤ ਜ਼ਿਆਦਾ ਕਮਜ਼ੋਰ ਅੱਜ ਉਹ ਤੇੜਾਂ ਖਾ ਗਿਆ।
ਹਾਂਜੀ ਹਾਂਜੀ ਹਾਂਜੀ।
ਹਾਂ ਜੀ।
ਜੇ ਰੱਬ ਨਾ ਕਰੇ ਬਾਈ ਚਾਂਸ ਇੱਥੋਂ ਬੰਨ ਜਿਹੜਾ ਟੁੱਟਦਾ, ਪਾਣੀ ਇੱਧਰਲੇ ਪਾਸੇ ਆਉਂਦਾ, ਤਾਂ ਕਿੰਨਾ ਕੁ ਨੁਕਸਾਨ ਜਿਹੜਾ ਕਰ ਸਕਦਾ?
ਨੁਕਸਾਨ ਹੈਗਾ ਜੀ 15-20 ਪਿੰਡਾਂ ਦਾ।
ਅੱਛਾ ਜੀ।
ਹਾਂ ਜੀ ਹਾਂ, ਪਿੰਡਾਂ ਦਾ 15-20 ਦਾ, ਫਸਲ ਦਾ ਤਾਂ ਪਤਾ ਨਹੀਂ ਵੀ ਕਿੰਨਾ ਕੁ ਹੋਣਾ।
ਅੱਛਾ ਜੀ, ਮਤਲਬ ਘਰਾਂ 'ਚ ਹੀ ਵੜ ਸਕਦਾ?
ਹਾਂ, ਘਰਾਂ 'ਚ ਵੀ ਵੜ ਸਕਦਾ। ਜਿਵੇਂ 2023 ਚ ਆਇਆ ਸੀ, ਉਹ ਉਨੀ ਪਾਣੀ ਹੁਣ ਆ ਰਿਹਾ, ਉਦੋਂ ਜ਼ਿਆਦਾ ਹੀ ਆ ਰਿਹਾ।
ਹਾਂਜੀ। ਹਾਂ, ਪਿਛਲੀ 2023 ਚ ਤਾਂ 2-3 ਦਿਨ ਪਾਣੀ ਆਇਆ ਸੀ, ਇਸ ਟਾਈਮ ਤਾਂ ਮੈਨੂੰ ਲੱਗਦਾ 7 ਦਿਨਾਂ ਤੋਂ।
ਹਾਂ ਜੀ ਹਾਂ, 10 ਦਿਨ ਤਾਂ ਜੀ ਸਾਨੂੰ ਬੰਨ ਬੰਨ੍ਹਦਿਆਂ ਨੂੰ ਹੋ ਗਏ, ਲਾ ਲਓ ਸਾਹਿਬ।
ਹਾਂ, ਉਸੇ ਲੈਵਲ ਤੇ ਪਾਣੀ ਚੱਲ ਰਿਹਾ।
ਹਾਂ, ਸਾਡੇ ਨਾਲ ਬਾਈ ਸਰਪੰਚ ਸਿੰਘ ਖੜੇ ਨੇ, 10 ਦਿਨ ਹੋ ਗਏ ਇਹਨਾਂ ਨੂੰ ਲਗਾਤਾਰ, ਨਾ ਇਹਨਾਂ ਦਾ ਦਿਨ
ਉਸ ਤੋਂ ਚੜੀ ਜਾਂਦਾ ਜੀ।
ਹਾਂਜੀ।
ਨਾ ਰਾਤ, ਇਹਨਾਂ ਨੇ ਮੈਨੂੰ ਲੱਗਦਾ ਵੀ ਘਰ ਦੇਖੀ ਨਹੀਂ ਹੈਗਾ, ਫੋਨ ਵੀ ਪਾਵਰ ਬੈਂਕ ਤੇ ਚਾਰਜ ਹੋ ਰਿਹਾ 10 ਦਿਨਾਂ ਦਾ।
ਅੱਛਾ ਜੀ, ਇੰਨਾ ਚਿੰਤਾ ਦਾ ਮਾਹੌਲ ਹੈ ਇੱਥੇ ਜੀ।
ਹਾਂ, ਲਾ ਲਓ ਸਾਹਿਬ ਤੁਸੀਂ। ਹਾਂ ਜੀ ਹਾਂ ਜੀ।
ਠੀਕ ਆ ਜੀ।
ਤੇ ਬਾਕੀ ਦੇਖੋ ਆਹ ਫਸਲਾਂ ਦੇਖੋ ਕਿੰਨੀ ਖਰਾਬ ਹੋਣ ਲੱਗ ਰਹੀ ਆ ਹਨਾ, ਜੀਸੀਬੀ ਚੱਲ ਰਹੀ ਆ, ਬਾਹਾਂ ਠੇਕੇ ਤੇ ਆ, ਫੇਰ ਵੀ ਆਪਾਂ ਮਿੱਟੀ ਪੱਟ ਕੇ ਜੀਰੀ ਲਾ ਰਹੇ ਆ ਵੀ ਪਿੰਡ ਬਚਣੇ ਚਾਹੀਦੇ ਨੇ।
ਹਾਂ ਹਾਂ ਹਾਂ। ਹਾਂਜੀ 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 ਹਾਂਜੀ।
ਇਹਨਾਂ ਲਵੇ ਵਾਹਨ ਠੇਕੇ ਤੇ ਆ, ਸਾਧ ਮਾਜਰੇ ਤੋਂ ਨੇ ਇਹ।
ਠੀਕ ਹੈ ਜੀ।
ਹਾਂ, 70-75 ਹਜ਼ਾਰ ਨੂੰ ਵਾਹਨ ਠੇਕੇ ਤੇ ਆ ਇਹਨਾਂ ਦਾ, ਆਪਦੀ ਫਸਲ ਖਰਾਬ ਕਰਾ ਕੇ ਵੀ ਹਾਂ ਪਿੰਡ ਬਚਣੇ ਚਾਹੀਦੇ ਨੇ।
ਹਾਂਜੀ ਹਾਂਜੀ
ਦੇਖੋ ਇਦੂ ਵੱਡੀ ਦਾ ਦੇਣ ਦੇ ਨਹੀਂ ਸਕਦੇ ਆਪਾਂ।
ਹਾਂਜੀ ਹਾਂਜੀ ਹਾਂਜੀ
ਹਾਂ, ਇਹਦਾ ਬਹੁਤ ਵੱਡੀ ਦੇਣ ਆ ਜੀ। ਦੇਖੋ ਵੀ ਪਿੰਡ ਵਿਚਾਰੇ ਨੇ ਆਪਣੇ।
ਹਾਂਜੀ ਹਾਂਜੀ।
ਹਾਂ ਜੀ, ਇਹਨਾਂ ਦੀ ਫਸਲ ਵੀ ਖਰਾਬ ਹੋ ਰਹੀ ਆ, ਮਿਹਨਤ ਵੀ ਸਾਡੇ ਨਾਲ ਦਿਨ ਰਾਤ ਇਹਨਾਂ ਦੀ ਉਹ ਆ।
ਹਾਂ, ਤੁਸੀਂ ਦੇਖ ਸਕਦੇ ਹੋ ਉਸ ਟਾਈਮ ਮੈਂ ਕਹਿੰਦਾ ਕੈਮਰਾਮੈਨ ਨੂੰ ਇੱਕ ਵਾਰ ਉਧਰੋਂ ਦਿਖਾ ਦੇ, ਪਾਣੀ ਜਿਹੜਾ ਥੈਲਿਆਂ ਵਿੱਚ ਦੀ ਰਿਸਣ ਲੱਗ ਗਿਆ। ਇਹ ਦੋਸਤੋ ਬਹੁਤ ਜ਼ਿਆਦਾ ਖਤਰੇ ਦੀ ਜਿਹੜੀ ਗੱਲ ਆ, ਪਾਣੀ ਇੱਥੋਂ ਰਿਸਣ ਲੱਗ ਗਿਆ, ਇਹ ਕਦੋਂ ਵੀ ਕੁਝ ਵੀ ਇੱਥੇ ਹੋ ਸਕਦਾ। ਮੈਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ। ਤੁਸੀਂ ਪੋਕਲੈਨ ਦਿੱਤੀ ਆ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਪਰ ਜਿਹੜੀ ਸਾਨੂੰ ਇਸ ਟਾਈਮ ਪੋਕਲੈਨ ਦੀ ਜਿਹੜੀ ਲੋੜ 24 ਘੰਟੇ ਮੌਜੂਦ ਆ, ਇੱਥੇ 24 ਘੰਟੇ ਹੀ ਪੋਕਲੈਨ ਰੱਖੀ ਜਾਵੇ, ਕਿਉਂਕਿ ਕੋਈ ਪਤਾ ਨਹੀਂ ਇੱਥੇ ਕੀ ਹੋ ਜਾਵੇ, ਕਦੋਂ ਕੀ ਮਾਹੌਲ ਬਣ ਜਾਵੇ। ਜੇ ਪੋਕਲੈਨ ਹੋਊਗੀ ਤਾਂ ਸ਼ਾਇਦ ਸਾਡਾ ਕੋਈ ਬਚਾਅ ਹੋ ਜਾਵੇ, ਕਿਉਂਕਿ ਥੈਲਿਆਂ ਨਾਲ ਤਾਂ ਸਾਡੇ ਕਿਸਾਨ ਵੀਰ ਪਿਛਲੇ 10 ਦਿਨਾਂ ਤੋਂ ਜਿਹੜੀ ਇੱਥੇ ਸੇਵਾ ਕਰ ਰਹੇ ਨੇ, ਉਹ ਵੀ ਇਹਨਾਂ ਦੀ ਲਗਭਗ ਰੱਦ ਹੋ ਚੁੱਕੀ ਹੈ। ਇਸ ਟਾਈਮ ਮੇਰੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਪੋਕਲੈਨ ਤੇ ਜੀਸੀਬੀ ਇੱਥੇ 24 ਘੰਟੇ ਜਿਹੜੀ ਹਾਜ਼ਰ ਰੱਖੀ ਜਾਵੇ। ਦੋਸਤੋ, ਜਿਹੜੇ ਕਿਸਾਨ ਵੀਰ ਦੀ ਜ਼ਮੀਨ ਵਿੱਚ ਇਸ ਟਾਈਮ ਬੰਨ ਲੱਗ ਰਿਹਾ, ਜਿਨ੍ਹਾਂ ਦੇ 2 ਕਿੱਲੇ ਲਗਭਗ ਖਰਾਬ ਹੋ ਚੁੱਕੇ ਨੇ, ਉਹ ਕਿਸਾਨ ਮੇਰੇ ਨਾਲ ਹੁਣ ਇਸ ਟਾਈਮ ਮੌਜੂਦ ਨੇ। ਆਪਾਂ ਉਹਨਾਂ ਤੋਂ ਪੁੱਛਦੇ ਹਾਂ ਇੱਥੇ ਜਿਹੜੀ ਸਥਿਤੀ ਕੀ ਬਣੀ ਹੋਈ ਆ ਜਾਂ ਉਹਨਾਂ ਨੇ ਇਹ ਬਲੀਦਾਨ ਦੇਣ ਬਾਰੇ ਕਿਵੇਂ ਸੋਚਿਆ। ਬਾਪੂ ਜੀ, ਸਤਿ ਸ੍ਰੀ ਅਕਾਲ।
ਬਾਬੂ ਜੀ ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਪੂ ਜੀ ਆਪਣਾ?
ਲਾਭ ਚੰਦ ਜੀ।
ਠੀਕ ਹੈ ਜੀ। ਇਹ ਜ਼ਮੀਨ ਆਪਣੀ ਹੈ ਜੀ?
ਇਹ ਠੇਕੇ ਤੇ ਲਈ ਹੈ ਬਾਬਿਆਂ ਦੀ ਜ਼ਮੀਨ।
ਅੱਛਾ ਜੀ। ਤੇ ਹੁਣ ਇਹਦੇ ਵਿੱਚ ਬੰਨ ਬਣਾ ਰਿਹਾ, ਇਹ ਤੁਹਾਡੀ ਸਹਿਮਤੀ ਨਾਲ ਹੋ ਰਿਹਾ ਜੀ?
ਇਹ ਸਾਡੀ ਸਹਿਮਤੀ ਨਾਲ ਹੋ ਰਿਹਾ ਵੀ ਅੱਗੇ ਵੀ 35-40 ਪਿੰਡ ਨੇ ਵੀ ਉਹ ਬਚਣੇ ਚਾਹੀਦੇ ਆ।
ਹਾਂਜੀ ਹਾਂਜੀ
ਅਸੀਂ ਇਸ ਸਥਿਤੀ ਕਰਕੇ ਕਹਿੰਦੇ ਵੀ ਸਾਡੀ ਜੀਰੀ ਦੇ ਵਿੱਚ 2 ਕਿੱਲੇ ਦਬਣ ਖਰਾਬ ਹੋਣ ਤੇ ਚਾਹੇ 5 ਹੋਣ, ਤੇ ਵੀ ਤੁਸੀਂ ਆਪਦਾ ਬੰਨ ਲਾਓ, ਬਚਾਓ ਪਿੰਡਾਂ ਨੂੰ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਬਾਪੂ, ਦੁੱਖ ਨਹੀਂ ਲੱਗਦਾ ਹੈਗਾ ਜਦੋਂ ਜੀਸੀਬੀ ਆਪਣੇ ਆਪਦੇ ਖੇਤਾਂ ਵਿੱਚ ਦੀ ਜੀਰੀ ਨੂੰ ਲਾਤੜਦੀ ਹੋਈ ਲੰਘਦੀ ਆ, ਦੁੱਖ ਨਹੀਂ ਲੱਗਦਾ ਦੇਖ ਕੇ?
ਦੁੱਖ ਤਾਂ ਲੱਗਦਾ ਬਹੁਤ, ਪਰ ਅੱਗੇ ਪਿੰਡਾਂ ਦਾ ਵੀ ਬਹੁਤ ਜ਼ਿਆਦਾ ਫਿਕਰ ਆ, ਆਪਦੀ ਥੱਲੇ ਜਿਹੜੀ ਫਸਲ ਆ ਉਹਦਾ ਸਾਨੂੰ ਬਹੁਤ ਫਿਕਰ ਹੈ।
ਹਾਂਜੀ। ਅੱਛਾ ਜੀ। ਇਹ ਇਲਾਕਾ ਨਿਵਾਸੀਆਂ ਵਾਸਤੇ ਐਡਾ ਬਲੀਦਾਨ ਦੇ ਰਹੇ ਹੋ?
ਇਲਾਕਾ ਨਿਵਾਸੀ, ਹਾਂਜੀ, ਇਲਾਕਾ ਨਿਵਾਸੀ।
ਕੀ ਉਮੀਦ ਹੈਗੀ ਆ ਕਿ ਪ੍ਰਸ਼ਾਸਨ ਜਾਂ ਤੁਹਾਡੀ ਸੁਣਨਗੇ ਇਲਾਕਾ ਨਿਵਾਸੀ ਜਾਂ ਕਿਸਾਨ ਇਹ ਸੁਣਨਗੇ ਕਿ?
ਦੇਖੋ ਜੀ, ਕਿਸਾਨਾਂ ਦੀ ਤਾਂ ਮਦਦ ਨਾਲ ਅਸੀਂ ਇਹ ਬੰਨ ਸਾਰਾ ਲਾ ਰਹੇ ਹਾਂ, ਪ੍ਰਸ਼ਾਸਨ ਵੀ ਕਰ ਰਿਹਾ ਥੋੜ੍ਹਾ ਬਹੁਤਾ ਜਿੰਨਾ ਕੁ ਹੈਗਾ ਜੋਗਾ।
ਹਾਂਜੀ। ਅੱਛਾ ਜੀ।
ਹਾਂਜੀ।
ਠੀਕ ਆ। ਕੀ ਸਰਕਾਰ ਤੋਂ ਤੁਹਾਡੀ ਕੋਈ ਮੰਗ ਹੈਗੀ ਹੈ ਜੀ?
ਹਾਂ, ਮੰਗ ਤਾਂ ਹੈਗੀ ਆ ਵੀ ਜਿਹੜੇ ਇਹਦੇ ਬਣੇ ਮਤਲਬ ਬੰਨ ਆਪ ਬੰਨਣ, ਜਿਹੜਾ ਸਾਡਾ ਖਰਚਾ ਹੋ ਰਿਹਾ ਸਾਰਾ।
ਹਾਂਜੀ ਹਾਂਜੀ
ਹੁਣ ਸਾਨੂੰ ਅੱਜ 31 ਤਰੀਕ ਦੇ ਲੱਗੇ ਆ ਅਸੀਂ ਆਪ ਘਰ ਦੇ।
ਹਾਂਜੀ, 10 ਦਿਨ ਹੋ ਗਏ। ਹਾਂਜੀ।
ਅੱਛਾ ਜੀ, ਉਹ ਬੰਨ ਬੰਨਿਆ ਤਾਂ ਵੀਡੀਓ ਪਾਈਆਂ ਤਾਂ ਪਰ ਸਾਰੇ ਪਹੁੰਚੇ ਨੇ ਕਿਸਾਨ।
ਪਹੁੰਚੇ ਨੇ। ਹਾਂ, ਹੁਣ ਵੀ ਪਹੁੰਚਣ ਦਾ ਚਲੋ ਕੀ ਫਾਇਦਾ ਹੁਣ, ਜਿਹੜਾ ਖਰਚਾ ਹੋ ਰਿਹਾ ਉਹ ਤਾਂ ਕਿਸਾਨ ਲਗਭਗ ਪਿਛਲੇ 10 ਦਿਨਾਂ ਤੋਂ ਆਪ ਕਰ ਰਹੇ ਨੇ।
ਹਾਂਜੀ, ਤੇ ਬਾਕੀ ਅਸੀਂ ਵੀ ਆਪਦੇ ਪੱਲੋਂ ਕਰ ਰਹੇ ਹਾਂ ਜੀ।
ਠੀਕ ਹੈ, ਨਾਲੇ ਤਾਂ ਜ਼ਮੀਨ ਦੇ ਰਹੇ ਹੋ, ਨਾਲੇ ਖਰਚਾ ਕਰ ਰਹੇ ਹੋ।
ਹਾਂਜੀ, ਨਾਲ ਖਰਚਾ ਕਰ ਰਹੇ ਹਾਂ।
ਨਾਲੇ ਟਰੈਕਟਰ ਚੱਲਦੇ ਨੇ ਜੀ।
ਅੱਛਾ ਜੀ।
ਦੋ ਟਰੈਕਟਰ ਚੱਲਦੇ ਨੇ ਰੋਜ਼ਾਨਾ।
ਹਾਂਜੀ, ਇਹ ਫਿਰ ਟਰੈਕਟਰਾਂ ਦਾ ਜਿਹੜਾ ਖਰਚਾ ਆ ਰਿਹਾ ਜੀ, ਇਹ ਕਿੱਥੋਂ ਆ ਰਿਹਾ? ਤੇਲ ਪਾਣੀ ਕਿੱਥੋਂ ਆ ਰਿਹਾ ਜਾਂ ਹੋਰ ਖਰਚਾ?
ਇਹ ਤਾਂ ਹੈ ਤੱਕ।
ਟਰੈਕਟਰਾਂ ਦਾ ਖਰਚਾ ਤਾਂ ਇਹੀ ਪਾਉਂਦੇ ਨੇ।
ਅੱਛਾ ਜੀ।
ਸਾਨੂੰ ਜਗਮੀਤ ਸਿੰਘ ਹਰਿਆਊ 500 ਲੀਟਰ ਡੀਜ਼ਲ ਤੇ 50,000 ਰੁਪਇਆ ਨਗਦ ਰਾਸ਼ੀ ਦੇ ਗਏ ਸੀ, ਜਿਨ੍ਹਾਂ ਚੋਂ 200 ਲੀਟਰ ਅੱਜ ਮਸ਼ੀਨਾਂ ਚਲਾਈਆਂ ਨੇ ਇਹ, 200 ਲੀਟਰ ਮੈਂ ਲੈ ਆਇਆ।
ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਹਾਂਜੀ।
ਬਾਕੀ ਸਾਡੇ ਜਥੇਦਾਰ ਨੂੰ ਜਿਹੜਾ ਕੰਟਰੋਲ ਕਰਦਾ ਜਿਹੜਾ ਤੇਗਾ ਸਿੰਘ ਸਿਉਣਾ, ਉਹਨੂੰ ਪਤਾ ਵੀ ਬਾਕੀ ਕਿੱਥੇ ਲੱਗੂਗਾ।
ਹਾਂਜੀ,
ਜਿੰਨਾ ਅਸੀਂ ਲਾ ਰਹੇ ਹਾਂ ਨਾਲ ਦੀ ਨਾਲ ਦੱਸੀ ਜਾਂਦੇ ਹਾਂ।
ਠੀਕ ਆ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਇਸ ਟਾਈਮ ਕਿਸਾਨਾਂ ਨਾਲ ਖੜਿਆ। ਹਰਚੰਦਪੁਰਾ ਬੰਨ ਤੇ ਜਿਹੜੀ ਪੂਰੀ ਮੁਸਤੈਦੀ ਨਾਲ ਤੁਸੀਂ ਦੇਖ ਸਕਦੇ ਹੋ ਬੰਨ ਜਿਹੜਾ ਮਜ਼ਬੂਤ ਕੀਤਾ ਜਾ ਰਿਹਾ। ਮਿਲਦੇ ਹਾਂ ਜੀ ਅਗਲੀ ਰਿਪੋਰਟ ਵਿੱਚ, ਉਹਨਾਂ ਟਾਈਮ ਲਈ ਤੁਸੀਂ ਜੁੜੇ ਰਹੋ ਸਾਡੇ ਚੈਨਲ ਨਾਲ। ਅਸੀਂ ਸੱਚੀ ਤੇ ਸਾਫ਼ ਸੁਥਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।